ਅੰਮ੍ਰਿਤਪਾਲ Singh ਦੇ ਮਾਸੀ ਸਾਡੇ ਨਾਲ ਜੁੜ ਚੁੱਕੇ ਨੇ, ਇਹ ਲਾਈਵ ਚੱਲ ਰਿਹਾ ਜੀ। ਮਾਸੀ ਜੀ, ਕੀ ਕਹਿਣਾ ਚਾਹੋਗੇ? ਭਾਈ ਅੰਮ੍ਰਿਤਪਾਲ Singh ਦੇ ਲਈ ਸਹੁੰ ਚੁੱਕੀ ਗਈ ਹੈ ਜੀ, ਤੁਸੀਂ ਵੱਡਾ ਜਿਹੜਾ ਵਿੱਚ ਯੋਗਦਾਨ ਪਾਇਆ ਸੀ ਲਈ ਦੀ।
ਹਾਂਜੀ, ਬਹੁਤ ਬਹੁਤ ਖੁਸ਼ੀ ਦੀ ਗੱਲ ਆ ਕਿ ਭਾਈ ਸਾਹਿਬ ਨੇ ਸਹੁੰ ਚੁੱਕ ਲਈ ਆ, ਪਰ ਵੇਖੋ ਇੱਥੇ ਸਾਡੀ ਕੌਮ ਵਾਸਤੇ ਕਿੱਡੀ ਮਾੜੀ ਗੱਲ ਆ ਕਿ ਇਹ ਸਰਕਾਰਾਂ ਜਿਹੜੀਆਂ ਕਦੀ ਨਹੀਂ ਚਾਹੁੰਦੀਆਂ ਕਿ ਇਹ ਜਿਹੜਾ ਸਿੱਖ ਯੋਧਾ ਵਾ ਕਿ ਇਹ ਬਾਹਰ ਨਿਕਲੇ, ਕਿਉਂਕਿ ਇੰਨਾ ਇਹਨਾਂ ਨੂੰ ਖਤਰਾ ਪੈਦਾ ਹੋ ਗਿਆ ਵਾ ਸਿੱਖਾਂ ਤੋਂ।
ਜੀ। ਹੂੰ ਕਿੱਦਾਂ ਭਾਈ ਅੰਮ੍ਰਿਤਪਾਲ Singh ਨੂੰ ਹੁਣ ਸਹੁੰ ਚੁੱਕ ਲਈ ਹੈ ਜੀ, ਕੀ ਕੀ ਅਗਲੀ ਰਣਨੀਤੀ ਕੀ ਰਵੇ ਜੀ? ਕੀ ਸਰਕਾਰਾਂ ਨੂੰ ਚਾਹੀਦਾ ਕਿ ਐਨਐਸਏ ਹਟਾ ਦਿੱਤੀ ਜਾਵੇ ਉਹਨਾਂ ਤੋਂ?
ਹਾਂਜੀ, ਵੇਖੋ ਭਾਈ ਸਾਹਿਬ ਦਾ ਜਿਹੜਾ ਐਨਐਸਏ ਹਟਾਉਣਾ ਚਾਹੀਦਾ, ਕਿਉਂਕਿ ਉਹ ਆ ਕੇ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਉਹਨਾਂ ਨੂੰ ਇੰਨੀ ਵੱਡੀ ਲੀਡ ਨਾਲ ਜਿਤਾਇਆ ਵਾ ਤੇ ਉਹਨਾਂ ਦੇ ਆ ਕੇ ਉਹ ਮੁੱਦੇ ਰੱਖਣ, ਕਿਉਂਕਿ ਇਹ ਸਰਕਾਰ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਰਿਹਾ ਕੀਤਾ ਜਾਏ। ਬਹੁਤ ਖੁਸ਼ੀ ਦੀ ਗੱਲ ਆ ਕਿ ਭਾਈ ਸਾਹਿਬ ਨੇ ਸਹੁੰ ਚੁੱਕ ਲਈ ਆ, ਪਰ ਵੇਖੋ ਇੱਥੇ ਸਾਡੀ ਕੌਮ ਵਾਸਤੇ ਕਿੱਡੀ ਮਾੜੀ ਗੱਲ ਆ ਕਿ ਇਹ ਸਰਕਾਰਾਂ ਜਿਹੜੀਆਂ ਕਦੀ ਨਹੀਂ ਚਾਹੁੰਦੀਆਂ ਕਿ ਇਹ ਜਿਹੜਾ ਸਿੱਖ ਯੋਧਾ ਵਾ ਕਿ ਇਹ ਬਾਹਰ ਨਿਕਲੇ, ਕਿਉਂਕਿ ਇੰਨਾ ਇਹਨਾਂ ਨੂੰ ਖਤਰਾ ਪੈਦਾ ਹੋ ਗਿਆ ਵਾ ਸਿੱਖਾਂ ਤੋਂ।
ਜੀ। ਹੂੰ ਕਿੱਦਾਂ ਭਾਈ ਅੰਮ੍ਰਿਤਪਾਲ Singh ਨੂੰ ਹੁਣ ਸਹੁੰ ਚੁੱਕ ਲਈ ਹੈ ਜੀ, ਕੀ ਕੀ ਅਗਲੀ ਰਣਨੀਤੀ ਕੀ ਰਵੇ ਜੀ? ਕੀ ਸਰਕਾਰਾਂ ਨੂੰ ਚਾਹੀਦਾ ਕਿ ਐਨਐਸਏ ਹਟਾ ਦਿੱਤੀ ਜਾਵੇ ਉਹਨਾਂ ਤੋਂ?
ਹਾਂਜੀ, ਵੇਖੋ ਭਾਈ ਸਾਹਿਬ ਦਾ ਜਿਹੜਾ ਐਨਐਸਏ ਹਟਾਉਣਾ ਚਾਹੀਦਾ, ਕਿਉਂਕਿ ਉਹ ਆ ਕੇ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਉਹਨਾਂ ਨੂੰ ਇੰਨੀ ਵੱਡੀ ਲੀਡ ਨਾਲ ਜਿਤਾਇਆ ਵਾ ਤੇ ਉਹਨਾਂ ਦੇ ਆ ਕੇ ਉਹ ਮੁੱਦੇ ਰੱਖਣ, ਕਿਉਂਕਿ ਇਹ ਸਰਕਾਰ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਰਿਹਾ ਕੀਤਾ ਜਾਏ ਤੇ ਉਹ ਸੰਗਤਾਂ ਨੂੰ ਸੰਬੋਧਨ ਹੁੰਦੇ ਥੋੜਾ, ਸੰਗਤਾਂ ਜਿਹੜੀਆਂ ਉਹਨਾਂ ਨਾਲ ਉਹਨਾਂ ਦਾ ਕੋਈ ਵਿਚਾਰ ਸੁਣਦੇ, ਤੇ ਇਹ ਵੀ ਬਹੁਤ ਜ਼ਿਆਦਾ ਮਾੜੀ ਤੇ ਦੁੱਖ ਦੀ ਗੱਲ ਹੈ ਕਿ ਜਿਹੜਾ ਉਹਨਾਂ ਨੇ ਕਿਸੇ ਨੂੰ ਮਿਲਣ ਨਹੀਂ ਦਿੱਤਾ।
ਹੂੰ ਅੰਮ੍ਰਿਤਪਾਲ Singh ਦੇ ਮਾਸੀ ਸਾਡੇ ਨਾਲ ਜੁੜ ਚੁੱਕੇ ਨੇ, ਇਹ ਲਾਈਵ ਚੱਲ ਰਿਹਾ ਜੀ। ਮਾਸੀ ਜੀ, ਕੀ ਕਹਿਣਾ ਚਾਹੋਗੇ? ਭਾਈ ਅੰਮ੍ਰਿਤਪਾਲ Singh ਦੇ ਲਈ ਸਹੁੰ ਚੁੱਕੀ ਗਈ ਹੈ ਜੀ, ਤੁਸੀਂ ਵੱਡਾ ਜਿਹੜਾ ਵਿੱਚ ਯੋਗਦਾਨ ਪਾਇਆ ਸੀ ਲਈ ਦੀ।
ਹਾਂਜੀ, ਬਹੁਤ ਬਹੁਤ ਖੁਸ਼ੀ ਦੀ ਗੱਲ ਆ ਕਿ ਭਾਈ ਸਾਹਿਬ ਨੇ ਸਹੁੰ ਚੁੱਕ ਲਈ ਆ, ਪਰ ਵੇਖੋ ਇੱਥੇ ਸਾਡੀ ਕੌਮ ਵਾਸਤੇ ਕਿੱਡੀ ਮਾੜੀ ਗੱਲ ਆ ਕਿ ਇਹ ਸਰਕਾਰਾਂ ਜਿਹੜੀਆਂ ਕਦੀ ਨਹੀਂ ਚਾਹੁੰਦੀਆਂ ਕਿ ਇਹ ਜਿਹੜਾ ਸਿੱਖ ਯੋਧਾ ਵਾ ਕਿ ਇਹ ਬਾਹਰ ਨਿਕਲੇ, ਕਿਉਂਕਿ ਇੰਨਾ ਇਹਨਾਂ ਨੂੰ ਖਤਰਾ ਪੈਦਾ ਹੋ ਗਿਆ ਵਾ ਸਿੱਖਾਂ ਤੋਂ।
ਜੀ। ਹੂੰ ਕਿੱਦਾਂ ਭਾਈ ਅੰਮ੍ਰਿਤਪਾਲ Singh ਨੂੰ ਹੁਣ ਸਹੁੰ ਚੁੱਕ ਲਈ ਹੈ ਜੀ, ਕੀ ਕੀ ਅਗਲੀ ਰਣਨੀਤੀ ਕੀ ਰਵੇ ਜੀ? ਕੀ ਸਰਕਾਰਾਂ ਨੂੰ ਚਾਹੀਦਾ ਕਿ ਐਨਐਸਏ ਹਟਾ ਦਿੱਤੀ ਜਾਵੇ ਉਹਨਾਂ ਤੋਂ?
ਹਾਂਜੀ, ਵੇਖੋ ਭਾਈ ਸਾਹਿਬ ਦਾ ਜਿਹੜਾ ਐਨਐਸਏ ਹਟਾਉਣਾ ਚਾਹੀਦਾ, ਕਿਉਂਕਿ ਉਹ ਆ ਕੇ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਉਹਨਾਂ ਨੂੰ ਇੰਨੀ ਵੱਡੀ ਲੀਡ ਨਾਲ ਜਿਤਾਇਆ ਵਾ ਤੇ ਉਹਨਾਂ ਦੇ ਆ ਕੇ ਉਹ ਮੁੱਦੇ ਰੱਖਣ, ਕਿਉਂਕਿ ਇਹ ਸਰਕਾਰ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਰਿਹਾ ਕੀਤਾ ਜਾਏ। ਬਹੁਤ ਖੁਸ਼ੀ ਦੀ ਗੱਲ ਆ ਕਿ ਭਾਈ ਸਾਹਿਬ ਨੇ ਸਹੁੰ ਚੁੱਕ ਲਈ ਆ, ਪਰ ਵੇਖੋ ਇੱਥੇ ਸਾਡੀ ਕੌਮ ਵਾਸਤੇ ਕਿੱਡੀ ਮਾੜੀ ਗੱਲ ਆ ਕਿ ਇਹ ਸਰਕਾਰਾਂ ਜਿਹੜੀਆਂ ਕਦੀ ਨਹੀਂ ਚਾਹੁੰਦੀਆਂ ਕਿ ਇਹ ਜਿਹੜਾ ਸਿੱਖ ਯੋਧਾ ਵਾ ਕਿ ਇਹ ਬਾਹਰ ਨਿਕਲੇ, ਕਿਉਂਕਿ ਇੰਨਾ ਇਹਨਾਂ ਨੂੰ ਖਤਰਾ ਪੈਦਾ ਹੋ ਗਿਆ ਵਾ ਸਿੱਖਾਂ ਤੋਂ।
ਜੀ। ਹੂੰ ਕਿੱਦਾਂ ਭਾਈ ਅੰਮ੍ਰਿਤਪਾਲ Singh ਨੂੰ ਹੁਣ ਸਹੁੰ ਚੁੱਕ ਲਈ ਹੈ ਜੀ, ਕੀ ਕੀ ਅਗਲੀ ਰਣਨੀਤੀ ਕੀ ਰਵੇ ਜੀ? ਕੀ ਸਰਕਾਰਾਂ ਨੂੰ ਚਾਹੀਦਾ ਕਿ ਐਨਐਸਏ ਹਟਾ ਦਿੱਤੀ ਜਾਵੇ ਉਹਨਾਂ ਤੋਂ?
ਹਾਂਜੀ, ਵੇਖੋ ਭਾਈ ਸਾਹਿਬ ਦਾ ਜਿਹੜਾ ਐਨਐਸਏ ਹਟਾਉਣਾ ਚਾਹੀਦਾ, ਕਿਉਂਕਿ ਉਹ ਆ ਕੇ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਉਹਨਾਂ ਨੂੰ ਇੰਨੀ ਵੱਡੀ ਲੀਡ ਨਾਲ ਜਿਤਾਇਆ ਵਾ ਤੇ ਉਹਨਾਂ ਦੇ ਆ ਕੇ ਉਹ ਮੁੱਦੇ ਰੱਖਣ, ਕਿਉਂਕਿ ਇਹ ਸਰਕਾਰ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਰਿਹਾ ਕੀਤਾ ਜਾਏ ਤੇ ਉਹ ਸੰਗਤਾਂ ਨੂੰ ਸੰਬੋਧਨ ਹੁੰਦੇ ਥੋੜਾ, ਸੰਗਤਾਂ ਜਿਹੜੀਆਂ ਉਹਨਾਂ ਨਾਲ ਉਹਨਾਂ ਦਾ ਕੋਈ ਵਿਚਾਰ ਸੁਣਦੇ, ਤੇ ਇਹ ਵੀ ਬਹੁਤ ਜ਼ਿਆਦਾ ਮਾੜੀ ਤੇ ਦੁੱਖ ਦੀ ਗੱਲ ਹੈ ਕਿ ਜਿਹੜਾ ਉਹਨਾਂ ਨੇ ਕਿਸੇ ਨੂੰ ਮਿਲਣ ਨਹੀਂ ਦਿੱਤਾ।
ਹੂੰ।